ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਰ੍ਹਵੀਂ ਪੌੜੀ ਦੀ ਗਿਆਰ੍ਹਵੀਂ ਪੌੜੀ ਦੀ ਆਪਾਂ ਵਿਚਾਰ ਸ਼ੁਰੂ ਕਰਦੇ ਹਾਂ। ਸੁਣਿਐ ਸਰਾ ਗੁਣਾ ਕੇ ਗਾਹ, ਜਿਹੜੇ ਗੁਰੂ ਗਿਆਨ ਨੂੰ ਸੁਣ ਕੇ ਆਪਣੇ ਹਿਰਦੇ ਦੇ ਵਿੱਚ ਵਸਾ ਲੈਂਦੇ ਐ, ਉਹ ਭਾਈ ਸਰਾ ਸਮੁੰਦਰ, ਬਹੁਵਚਨ ਸਰੋਵਰ, ਗੁਣਾ ਕੇ ਸਮੁੰਦਰਾਂ, ਗੁਣਾਂ ਦੇ ਸਮੁੰਦਰ, ਗਾਹ ਉਹਦੇ ਵਿੱਚ ਗੋਤੇ ਲਾਉਂਦੇ ਨੇ। ਭਾਵ ਗੁਣਾਂ ਦੇ ਸਮੁੰਦਰਾਂ ਦੇ ਵਿੱਚ ਗੋਤੇ ਲਾਉਂਦੇ ਹਨ ਜਿਹੜੇ ਗੁਰੂ ਦੀ ਗੱਲ ਸੁਣ ਲੈਂਦੇ। ਨਾਨਕ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਸੁਣਿਆ ਸੁਣਿਆ ਨਾ, ਫਿਰ ਗੁਣਾਂ ਦੇ ਸਮੁੰਦਰਾਂ 'ਚ ਗੋਤੇ ਲਾ ਕੇ ਬਣ ਗਏ ਨਾ। ਫਿਰ ਸੁਣਿਆ ਸ਼ੇਖ ਪੀਰ ਪਾਤਸ਼ਾਹ, ਉਹੀ ਭਾਈ ਲਹਿਣਾ ਜੀ ਫਿਰ ਦੇਖੋ ਪਾਤਸ਼ਾਹ ਦੀ ਪਦਵੀ ਤੇ ਪਹੁੰਚ ਗਏ, ਜਿਹੜੇ ਗੁਰੂ ਦੇ ਗਿਆਨ ਨੂੰ ਸੁਣ ਲੈਂਦੇ ਆ। ਸੁਣਿਆ ਅੰਧੇ ਪਾਵੇ ਰਾਹ, ਸੁਣਿਆ ਅੰਧੇ ਪਾਵੇ ਰਾਹ। ਇਹ ਜਿਹੜੀ ਹਾਹੇ ਨੂੰ ਔਂਕੜ ਹੈ, ਇਹਨੂੰ ਅਸੀਂ ਰਾਹੋ ਕਹਿ ਦਿੰਦੇ ਆ। ਇਹ ਬੋਲਣ ਵਾਸਤੇ ਨਹੀਂ ਹੈਗੀ, ਇਹ ਸਾਇਲੈਂਟ ਹੈ। ਇਹ ਵਿਆਕਰਨ ਦੇ ਨਿਯਮ ਹੈ, ਇਹ ਇੱਕ ਵਚਨ ਪੁਲਿੰਗ ਹੈ ਰਾਹ। ਜਿਹੜੇ ਭਾਈ ਸੁਣ ਲੈਂਦੇ ਨੇ, ਗੁਰੂ ਗਿਆਨ ਦੀ ਗੱਲ ਸੁਣ ਲੈਂਦੇ ਆ, ਉਹ ਅੰਧੇ ਅਕਲ ਤੋਂ ਹੀਣੇ, ਜਾਂ ਆਪਾਂ ਕਹਿ ਲਈਏ ਅੰਧ ਵਿਸ਼ਵਾਸੀ ਲੋਕ, ਉਹ ਵੀ ਚੰਗੇ ਸਿੱਧੇ ਰਸਤੇ ਪੈ ਜਾਂਦੇ ਹਨ। ਜਿਹੜੇ ਗੁਰੂ ਗਿਆਨ ਦੀ ਗੁਰੂ ਗਿਆਨ ਨੂੰ ਸੁਣਦੇ ਆ, ਗੁਰੂ ਸ਼ਬਦ ਦੀ ਗੁਰੂ ਦੇ ਸ਼ਬਦ ਨੂੰ, ਉਪਦੇਸ਼ ਨੂੰ ਸੁਣਦੇ ਆ, ਜਿਹੜੇ ਅਕਲ ਦੇ ਹੀਣੇ ਲੋਕ ਹੁੰਦੇ ਆ, ਅਕਲ ਦੇ ਅੰਨ੍ਹੇ ਲੋਕ ਹੁੰਦੇ ਆ, ਅੰਧ ਵਿਸ਼ਵਾਸੀ ਹੁੰਦੇ ਆ, ਉਹ ਵੀ ਚੰਗੇ ਰਸਤੇ ਤੇ ਪੈ ਜਾਂਦੇ ਆ। ਇਹਨਾਂ ਸਾਰੇ ਡਰ ਭਉ ਨੂੰ ਦੂਰ ਕਰ ਦਿੰਦੇ ਆ। ਇਦਾਂ ਦਾ ਕੁਛ ਨਹੀਂ ਹੈ। ਜਿਹੜੇ ਸਾਨੂੰ ਡਰ ਨੇ, ਭਰਮ ਨੇ, ਭਉ ਨੇ, ਉਹ ਦੂਰ ਕਰ ਦਿੰਦਾ ਮਨੁੱਖ ਜਿਹੜਾ ਗੁਰੂ ਦੇ ਉਪਦੇਸ਼ ਨੂੰ ਸੁਣ ਲੈਂਦਾ ਹੈ। ਸੁਣਿਆ ਅੰਧੇ ਪਾਵੇ ਰਾਹ, ਸੁਣਿਆ ਹਾਥ ਹੋਵੈ ਅਸਗਾਹ। ਅਸਗਾਹ ਹੁੰਦਾ ਡੂੰਘਾ ਸਮੁੰਦਰ। ਜਿਹੜਾ ਅਸਗਾਹ ਹੈ, ਇਹ ਹੁੰਦਾ ਡੂੰਘਾ ਸਮੁੰਦਰ, ਭਾਵ ਸੰਸਾਰ ਰੂਪੀ ਡੂੰਘਾ ਸਮੁੰਦਰ ਉਹਨਾਂ ਵਾਸਤੇ ਹਾਥ ਹੱਥ ਜਿੰਨਾ ਡੇਢ ਡੇਢ ਫੁੱਟ ਦਾ ਰਹਿ ਜਾਂਦਾ। ਕੀ ਮਤਲਬ ਬਣ ਗਿਆ ਵੀ ਜਿਹੜਾ ਸੰਸਾਰ ਹੈ, ਸਮੁੰਦਰ ਹੈ ਨਾ, ਇਹਦੇ ਵਿੱਚ ਉਹ ਡੁੱਬਦੇ ਨਹੀਂ। ਇਹ ਡੂੰਘਾ ਸਮੁੰਦਰ ਹੈ, ਇਸੇ ਤੋਂ ਤਰਨਾ। ਇਹ ਭੌਜਲ ਜਗਤ ਸੰਸਾਰ ਹੈ। ਭੌਜਲ ਭਾਈ ਮਰਨ ਤੋਂ ਬਾਅਦ ਨਹੀਂ ਮਿਲਦਾ ਹੁੰਦਾ ਕਿਤੇ। ਭੌਜਲ ਤਾਂ ਆਹੀ ਹੈ, ਸੰਸਾਰ ਹੈ, ਵਿਸ਼ੇ ਨਸ਼ੇ ਵਿਕਾਰ। ਦੇਖੋ ਇੱਥੇ ਕਿੰਨਾ ਕੁਛ ਹੈ। ਕੰਪੀਟੀਸ਼ਨਾਂ ਦਾ ਦੌਰ ਹੈ, ਭੱਜ ਦੌੜ ਦਾ ਦੌਰ ਹੈ, ਤੇ ਜਿਹੜੇ ਲੋਕ ਗਿਆਨ ਤੋਂ ਹੀਣੇ ਹੁੰਦੇ ਆ, ਇਹਦੇ ਵਿੱਚ ਡੁੱਬ ਜਾਂਦੇ ਆ, ਟੁੱਟ ਜਾਂਦੇ ਆ।
ਤੇ ਜਿਹੜੇ ਭਾਈ ਗੁਰੂ ਦੀ ਮੱਤ ਲੈ ਕੇ ਚੱਲਦੇ ਆ, ਉਹਨੂੰ ਫਿਰ ਜਿਹੜੇ ਇਹਦੇ ਵਿੱਚ ਵਿਸ਼ੇ, ਰੰਗ, ਤਮਾਸ਼ੇ, ਵਿਕਾਰ ਹੁੰਦੇ ਆ, ਉਹ ਪੋ ਨਹੀਂ ਸਕਦੇ ਤੇ ਉਹ ਤਰ ਜਾਂਦੇ ਆ। ਇਹੀ ਤਾਂ ਭਵਜਲ ਨੂੰ ਤਰਨਾ ਹੈ। ਜਿਹੜਾ ਇਸ ਸੰਸਾਰ ਸਮੁੰਦਰ ਦੇ ਵਿਸ਼ੇ ਵਿਕਾਰਾਂ ਦੀਆਂ ਲਹਿਰਾਂ ਤੋਂ ਬਚ ਗਿਆ, ਉਹ ਤਰ ਗਿਆ। ਜਿਹੜਾ ਸੰਸਾਰ ਰੂਪੀ ਸਮੁੰਦਰ ਦੀਆਂ ਵਿਸ਼ੇ ਵਿਕਾਰੀ ਲਹਿਰਾਂ ਦੇ ਵਿੱਚ ਖਚਤ ਹੋ ਗਿਆ, ਉਹ ਡੁੱਬ ਗਿਆ। ਸੁਣਿਐ ਹੱਥ ਹੋਵੈ ਅਸਗਾ, ਉਹਨਾਂ ਲਈ ਇਹ ਡੂੰਘੇ ਤੋਂ ਡੂੰਘਾ ਖਤਰਨਾਕ ਸਮੁੰਦਰ ਹੈ ਜਿਹੜਾ ਨਾ ਉਹ ਡੇਢ ਡੇਢ ਫੁੱਟ ਦਾ ਰਹਿ ਜਾਂਦਾ, ਭਾਵ ਉਹਦੇ ਵਿੱਚ ਉਹ ਡੁੱਬਦੇ ਨਹੀਂ।
ਰੇਂਜ ਵਗ ਗਈ।
ਇਹ ਬਿਮਾਰੀ ਯਾਰ।